ਜਿੱਦਾਂ ਹਜ਼ਰਤ ਮੂਸਾ ਦਾ ਜ਼ਿਕਰ ਆਉਂਦਾ ਨਾ, ਉਨੀ ਇੰਨੀ ਭਗਤੀ ਕੀਤੀ, ਇੰਨੀ ਪਰਮੇਸ਼ਰ ਦੇ ਸਿੱਧੇ ਦਰਸ਼ਨ ਹੁੰਦੇ ਸੀ ਉਹਨੂੰ ਕੋਹੇ ਤੂਰ ਪਹਾੜ ਤੇ, ਸਿੱਧੀ ਹੂਬਹੂ ਗੱਲ ਕਰਦਾ ਸੀ। ਦਿਲ ਦੀਆਂ ਗੱਲਾਂ 'ਚ ਭਿੱਜਿਆ ਭਿੱਜਿਆ ਇੱਕ ਦਿਨ ਕਹਿੰਦਾ, ਪਰਮੇਸ਼ਰ ਇੰਨੀ ਆਪਣੀ ਯਾਰੀ ਪੱਕੀ ਆ ਤੇ ਇੱਕ ਦਿਨ ਲਈ ਮੈਨੂੰ ਆਪਣੀ ਡਿਊਟੀ ਦੇ ਦੇ। ਆਖੋ ਸਤਨਾਮ ਸ੍ਰੀ। ਇਹ ਗਵਾਹੀਆਂ ਹੁੰਦੀਆਂ ਸਾਖੀਆਂ ਵੀ ਸਾਨੂੰ ਅਕਲ ਆ ਜੇ। ਪਰਮੇਸ਼ਰ ਜੀ ਕਹਿੰਦੇ ਕਿਹੜੀ ਡਿਊਟੀ ਲੈਣੀ ਹੋ? ਕਹਿੰਦੇ ਇੱਕ ਦਿਨ ਵਾਸਤੇ ਨਾ ਮੈਨੂੰ ਦਾਤਾ ਬਣਾ ਦਿਓ, ਪੂਰੀ ਦੁਨੀਆ ਦਾ ਪ੍ਰਬੰਧ ਦੇ ਦਿਓ ਮੈਨੂੰ ਵੀ ਅੱਜ ਮੈਂ ਤੁਹਾਡੀ ਜਗ੍ਹਾ ਤੇ ਸਾਰਿਆਂ ਨੂੰ ਵੰਡਾਂਗਾ। ਪਰਮੇਸ਼ਰ ਸਾਹਿਬ ਜੀ ਕਹਿਣ ਲੱਗੇ, ਉਹ ਵੇਖ ਲਾ ਤੇਰੇ ਤੋਂ ਨਿਭਾਈ ਨਹੀਂ ਜਾਣੀ। ਆਖੋ ਸਤਨਾਮ। ਕਹਿੰਦਾ ਇੱਕ ਦਿਨ ਲਈ ਮੈਨੂੰ ਦਾਤਾ ਬਣਾ ਲਓ, ਮੈਂ ਸਭ ਨੂੰ ਰੋਜੀ ਦਵਾਂਗਾ, ਰਿਜ਼ਕ ਦਵਾਂਗਾ। ਉਹਨੇ ਕਿਹਾ ਵੇਖ ਲੈ ਨਹੀਂ ਨਿਭਾਈ ਜਾਣੀ। ਕਹਿੰਦੇ ਫਿਰ ਤੁਸੀਂ ਜਾਣ ਕੇ ਨਹੀਂ ਦੇਣਾ ਚਾਹੁੰਦੇ ਵੀ ਕਿਤੇ ਪੱਕਾ ਨਾ ਲੈ ਲਿਆ। ਆਖੋ ਸਤਨਾਮ। ਫਿਰ ਪ੍ਰੇਮ ਕਾਹਦਾ ਹੈ ਜੀ, ਮੈਂ ਹੀ ਆ ਗਈ ਤੇ ਤੇ ਆਪਾਂ ਤੇ ਸਾਰੇ ਭਰੇ ਹੀ ਮੈਂ ਦੇ ਆ। ਆਪਾਂ ਤੇ ਪਹਿਲੋਂ ਡੀਲ ਡਨ ਕਰੀਦੀ ਵੀ ਮਹਾਰਾਜ ਸਾਨੂੰ ਪੁੱਤਰ ਦਿਓ ਤੇ ਪਾਠ ਕਰਾਵਾਂਗੇ, ਹਨਾ ਭੈਣੋ? ਕਦੇ ਕਿਸੇ ਨੇ ਆਖਿਆ ਮਹਾਰਾਜ ਧੀ ਦਿਓ ਅਖੰਡ ਪਾਠ ਕਰਾਵਾਂਗੇ? ਪਹਿਲਾਂ ਹੀ ਸੌਦਾ ਤੈਅ ਹੁੰਦਾ ਬਾਬਾ ਜੀ ਫੈਲ ਲੱਗੀ ਆ, ਜੇ ਤੇ ਐਤਕੀ ਮੋਹਰ ਲੱਗ ਗਈ ਤੇ ਦੋ ਅਖੰਡ ਪਾਠ ਸਾਡੇ ਲਿਖ ਲਿਓ। ਤੇ ਮਹਾਰਾਜ ਕਹਿੰਦੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹਉ ਵਿੱਚ ਦਿੱਤਾ। ਅਸੀਂ ਤੇ ਹਉਮੈ ਦੇ ਭਰੇ ਪਏ ਸਾਰੇ। ਜੇ ਚੰਦੋਆ ਸਾਹਿਬ ਚੜਾਤਾ ਤੇ ਜਿੰਨਾ ਚਿਰ ਲੱਗਾ ਨਹੀਂ ਓਨਾ ਚਿਰ ਟੇਕ ਜੀ ਨਹੀਂ ਆਉਂਦੀ। ਕਈ ਪੁੱਛ ਲੈਂਦੇ ਬਾਬਾ ਜੀ ਸਾਡੇ ਵਾਲਾ ਚੰਦੋਆ ਕਿੱਦਣ ਲਾਉਣਾ? ਆਖੋ ਸਤਨਾਮ। ਵੇਖੋ ਹਉਮੈ ਆ ਨਾ, ਸਾਡੇ ਵਾਲਾ ਪੱਖਾ ਨਹੀਂ ਲਾਇਆ ਬਾਬਾ ਜੀ, ਸਾਡੇ ਵਾਲਾ ਏਸੀ ਕਿੱਥੇ ਰੱਖਿਆ ਜੇ? ਤੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਹਉਮੈ ਦੇ ਵਿੱਚ ਆਇਆ ਤੇ ਹਉ ਚ ਹੀ ਇਹਨੇ ਮਰ ਜਾਣਾ। ਤੇ ਇਹ ਤਿਆਗ ਜਿਹੜਾ ਬੜਾ ਔਖਾ ਹੁੰਦਾ ਹੈ ਜੀ। ਇਹ ਸ਼ਬਦ ਪੜ੍ਹਨੇ ਸੌਖੇ, ਮੇਰਾ ਮੁਝ ਮੈਂ ਜੋ ਕਿਛ ਹੈ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਹੈ ਨਹੀਂ ਕੁਛ ਵੀ ਮੇਰਾ। ਜਿੱਦਣ ਇਹ ਸਮਝ ਆ ਗਈ ਫਿਰ ਫਿਰ ਆਨੰਦ ਹੈ। ਭੈ ਬਿਨਾ ਭਗਤੀ ਨਹੀਂ, ਭਗਤੀ ਬਿਨਾ ਮੁਕਤੀ ਨਹੀਂ, ਮੁਕਤੀ ਬਿਨਾ ਆਨੰਦ ਨਹੀਂ ਹੋਣਾ। ਅੱਜ ਹਰ ਇੱਕ ਹਿਰਦਾ ਵਿੱਚ ਹੀ ਮੈਂ ਆ, ਉਹਦੇ ਮੱਥੇ ਤੇ ਤੇੜੀਆਂ, ਅੰਦਰ ਸੜਿਆ ਬਲਿਆ ਪਿਆ ਤੇ ਮੂੰਹ ਚੋਂ ਅੱਗ ਵਰਨ ਦਈ। ਅੱਜ ਘਰ ਘਰ ਦੀ ਕਹਾਣੀ ਆ। ਆਖੋ ਸਤਨਾਮ।